Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਗੁਰੂ ਘਰ ਦੇ ਵਿੱਚ ਜੁੜ ਕੇ ਬੈਠੀ ਸੰਗਤ ਜੀ, ਮਨੁੱਖਤਾ ਦੀ ਸੇਵਾ ਪਰਿਵਾਰ ਦੇ ਮੈਂਬਰ ਬਾਪੂ ਬੇਨਾਮ, ਬਾਪੂ ਅੰਨਨੋਨ, ਜਿਨ੍ਹਾਂ ਦਾ ਆਪਾਂ ਨੂੰ ਨਾਮ ਵੀ ਨਹੀਂ ਸੀ ਪਤਾ, ਆਪਾਂ ਉਹਨਾਂ ਦੀ ਅੰਤਿਮ ਅਰਦਾਸ ਸ਼ਾਮਲ ਹੋਏ। ਬਾਪੂ ਬੇਨਾਮ ਜ਼ਰੂਰੀ ਸੀ, ਜ਼ਰੂਰ ਸੀ, ਉਹਦਾ ਪਤਾ ਨਹੀਂ ਸੀ ਸਾਨੂੰ ਕੁਛ ਵੀ, ਪਰ ਬਾਪੂ ਸਾਡਾ ਸੀ। ਬਾਪੂ ਬੇਸਹਾਰਾ ਨਹੀਂ ਸੀ। ਚਾਹੇ ਬਾਪੂ ਦੇ ਅੱਠ ਦਿਨਾਂ ਦੀ ਹੋਈ ਲਾਸਟ ਸਮੇਂ ਦੇ ਵਿੱਚ ਸੇਵਾ ਦਾ ਸਾਨੂੰ ਮੌਕਾ ਮਿਲਿਆ, ਪਰ ਉਸ ਬਜ਼ੁਰਗ ਦੀ ਸੇਵਾ ਕਰਨ ਦਾ ਯਤਨ ਅਸੀਂ, ਸਾਡੀ ਟੀਮ ਨੇ, ਪਰਿਵਾਰ ਨੇ ਇਸ ਤਰ੍ਹਾਂ ਕੀਤਾ ਜਿਵੇਂ ਉਹ ਸਾਡਾ ਆਪਣਾ ਬਾਪ ਹੋਵੇ, ਦਾਦਾ ਹੋਵੇ, ਚਾਚਾ ਤਾਇਆ ਹੋਵੇ। ਬਾਪੂ ਜੀ ਨੂੰ ਦੋਰਾਹੇ ਤੋਂ ਮੈਕਡੋਨਲਡ ਦੇ ਸਾਹਮਣੇ ਪੁਲ ਦੇ ਥੱਲੇ ਪਿਆਂ ਨੂੰ ਲੈ ਕੇ ਆਏ। ਉੱਥੇ ਬਾਪੂ ਜੀ ਬਹੁਤ ਬੁਰੀ ਹਾਲਤ ਦੇ ਵਿੱਚ ਪਏ ਸੀ, ਹੱਡੀਆਂ ਦਾ ਪਿੰਜਰ ਬਣੇ ਪਏ ਸੀ, ਸਰੀਰ ਤੇ ਸੱਟਾਂ ਦੇ ਬਹੁਤ ਸਾਰੇ ਨਿਸ਼ਾਨ ਸੀ, ਰਗੜਾਂ ਦੇ ਨਿਸ਼ਾਨ ਸੀ, ਬੋਲ ਨਹੀਂ ਸਕਦੇ ਸੀ, ਬਸ ਬਾਬਾ ਬਾਬਾ ਇੱਦਾਂ ਦੋ ਚਾਰ ਸ਼ਬਦ ਹੀ ਬੋਲਦੇ ਸੀ। ਸਾਡੀ ਟੀਮ ਦੇ ਮੈਂਬਰ ਇਸ਼ਪ੍ਰੀਤ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਸਾਨੂੰ ਦੱਸਿਆ। ਹੋਰ ਵੀ ਭੈਣਾਂ ਭਰਾਵਾਂ ਨੇ ਸਾਨੂੰ ਵੀਡੀਓ ਪਾਈ ਵੀ ਇੱਥੇ ਇੱਕ ਬਜ਼ੁਰਗ ਪਏ ਨੇ, ਉਹਨਾਂ ਦੀ ਹਾਲਤ ਬਹੁਤ ਬੁਰੀ ਆ, ਤੁਸੀਂ ਲੈ ਕੇ ਜਾਵੋ। ਵਿਕਰਮ ਸਿੰਘ, ਜਗਰੂਪ ਸਿੰਘ। ਫਿਰ ਅਸੀਂ ਡਿਊਟੀ ਲਾਈ ਇਸ਼ਪ੍ਰੀਤ ਵੀਰ ਉਹਨਾਂ ਦੀ ਅਤੇ ਉਹ ਸਾਡੇ ਕੋਲੇ ਲੈ ਕੇ ਆਏ ਬਾਪੂ ਜੀ ਨੂੰ। ਉੱਨੀ ਸੱਤ ਵੀਹ ਸੌ ਪੱਚੀ ਨੂੰ ਬਾਪੂ ਜੀ ਸਾਡੇ ਕੋਲੇ ਪਹੁੰਚਦੇ ਆ ਅਤੇ ਸਤਾਈ ਸੱਤ ਵੀਹ ਸੌ ਪੱਚੀ ਨੂੰ ਬਾਪੂ ਜੀ ਇਸ ਦੁਨੀਆ ਤੋਂ ਅਕਾਲ ਚਲਾਣਾ ਕਰ ਜਾਂਦੇ ਨੇ। ਅਤੇ ਬਾਪੂ ਜੀ ਦੀ ਹਾਲਤ ਇੰਨੀ ਮਾੜੀ ਸੀ ਵੀ ਲੈਟਰਿਨ ਬਾਥਰੂਮ ਦਾ ਵੀ ਬਾਪੂ ਜੀ ਨੂੰ ਪਤਾ ਨਹੀਂ ਸੀ ਲੱਗਦਾ। ਬਾਪੂ ਜੀ ਦੀ ਛਾਤੀ ਦੇ ਵਿੱਚੋਂ ਆਵਾਜ਼ਾਂ ਆਉਂਦੀਆਂ ਸੀ, ਛਾਤੀਆਂ ਅੰਦਰੋਂ ਬਿਲਕੁਲ ਗਲ ਚੁੱਕੀ ਸੀ, ਲੰਗਸ, ਫੇਫੜੇ ਜਿਵੇਂ ਬਹੁਤ ਪੁਰਾਣੀ ਟੀ ਬੀ ਦੇ ਮਰੀਜ਼ ਹੋਣ। ਜਿੰਨਾ ਟਾਈਮ ਤੁਰੇ ਫਿਰਦੇ ਸੀ ਆਪਣੀ ਜ਼ਿੰਦਗੀ ਜਿਉਂ ਹੀ ਜਾਂਦੇ ਸੀ, ਪਰ ਜਦੋਂ ਸਰੀਰ ਜਵਾਬ ਦੇ ਗਿਆ, ਅਖੀਰ ਬਾਪੂ ਉੱਥੇ ਸੜਕ ਦੇ ਕਿਨਾਰੇ ਪੁਲ ਦੇ ਥੱਲੇ ਮੰਜਾ ਪੈ ਮੰਜੇ 'ਤੇ ਪੈ ਗਿਆ ਵਿਚਾਰਾ। ਮੰਜਾ ਵੀ ਕਾਹਦਾ ਸੀ, ਜ਼ਮੀਨ 'ਤੇ ਹੀ ਪੈ ਗਿਆ। ਅਤੇ ਉੱਥੇ ਕਈ ਦਿਨ ਹੱਡ ਰਗੜਦਾ ਰਿਹਾ ਅਤੇ ਕਿਸੇ ਰੱਬ ਦੇ ਭਗਤ ਨੇ, ਕਿਸੇ ਰੱਬ ਦੇ ਬੰਦੇ ਨੇ ਉਹਦੀ ਸਾਰ ਲਈ, ਸਾਨੂੰ ਦੱਸਿਆ ਅਤੇ ਸੱਚੇ ਪਾਤਸ਼ਾਹ waheguru ਨੇ ਸਾਡੀ ਡਿਊਟੀ ਲਾ ਕੇ ਉੱਥੇ ਭੇਜਿਆ ਅਤੇ ਅਸੀਂ ਬਾਪੂ ਜੀ ਨੂੰ ਉੱਥੋਂ ਲੈ ਕੇ ਆਏ। ਸਾਡੀ ਕੀ ਔਕਾਤ ਸੀ ਵੀ ਅਸੀਂ ਸੜਕ 'ਤੇ ਪਏ ਕਿਸੇ ਬਜ਼ੁਰਗ ਨੂੰ ਚੱਕ ਕੇ ਲਿਆਈਏ ਅਤੇ ਆਪਦੇ ਘਰੇ ਰੱਖ ਲਈਏ ਅਤੇ ਅਸੀਂ ਉਹਦਾ ਇਲਾਜ ਕਰਾਈਏ। ਇਹ ਤਾਂ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਉਹ supneya da ghar ਆ, ਉਹਦੀ ਬਖਸ਼ੀ ਹੋਈ ਇਹ ਸੇਵਾ, ਉਹਦਾ ਬਖਸ਼ਿਆ ਹੋਇਆ ਉਹਦੇ ਤਨ 'ਤੇ ਕੱਪੜਾ, ਸਿਰ 'ਤੇ ਛੱਤ, ਦਵਾਈ ਦਾਰੂ, ਹਰ ਇੱਕ ਚੀਜ਼ ਪ੍ਰਸ਼ਾਦਾ ਪਾਣੀ ਸਭ ਮਹਾਰਾਜ ਦੀ ਕਿਰਪਾ ਨਾਲ ਦਿੱਤਾ ਜਾ ਰਿਹਾ ਸੀ। ਅਸੀਂ ਤਾਂ ਉਹਦਾ ਇੱਕ ਛੋਟਾ ਜਿਹਾ ਹਿੱਸਾ ਸੀ। ਪਰ ਜਿਹੜਾ ਇਹ ਅੱਠ ਦਿਨਾਂ ਦਾ ਸਫ਼ਰ ਇਸ ਬੇਨਾਮ ਬਾਪੂ ਜੀ ਦਾ ਸਾਡੇ ਨਾਲ ਬਤੀਤ ਹੋਇਆ, ਬਾਪੂ ਜੀ ਬੇਨਾਮ ਜ਼ਰੂਰ ਸੀ ਪਰ ਬੇਸਹਾਰਾ ਨਹੀਂ ਸੀ, ਸਾਡੇ ਆਪਣੇ ਸੀ। ਇਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਸਾਰੇ ਆਪਾਂ ਰਲ ਕੇ ਅਰਦਾਸ ਕਰੀਏ, ਸੱਚੇ ਪਾਤਸ਼ਾਹ waheguru ਜੀ ਬਾਪੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਉਹਨਾਂ ਦੇ ਆਤਮਾ ਨੂੰ ਸ਼ਾਂਤੀ ਬਖਸ਼ਣ। waheguru ਕਿਰਪਾ ਕਰਨ। ਜਿਹੜੀ ਸੇਵਾਵਾਂ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ੀਆਂ, ਅਸੀਂ ਚੰਗੇ ਮਨ ਨਾਲ, ਸਾਫ਼ ਨੀਅਤ ਨਾਲ ਅੱਗੋਂ ਵੀ ਕਰਦੇ ਰਹੀਏ। ਗੁਰੂ ਸਾਹਿਬ ਮਿਹਰ ਭਰਿਆ ਹੱਥ ਰੱਖਣ। ਸਾਡੇ ਹਿੱਸੇ ਬਾਪੂ ਜੀ ਦੀ ਜਿੰਨੀ ਕੁ ਸੇਵਾ ਆਈ, ਅਸੀਂ ਆਪਣੇ ਵੱਲੋਂ ਪੂਰੀ ਤਨਦੇਹੀ ਨਾਲ ਨਿਭਾਉਣ ਦਾ ਯਤਨ ਕੀਤਾ ਤੇ ਕੋਈ ਕੁਤਾਹੀ ਰਹਿ ਗਈ ਹੋਵੇ, ਕੋਈ ਕਮੀ ਰਹਿ ਗਈ ਹੋਵੇ, ਸੱਚੇ ਪਾਤਸ਼ਾਹ ਤੁਸੀਂ ਬਖਸ਼ਣਹਾਰ ਹੋ, ਮਾਫ ਕਰਿਓ ਸਾਨੂੰ, ਅੱਗੇ ਤੋਂ ਚੰਗੀ ਸੇਵਾ ਕਰਨ ਦਾ ਬਲ ਬਖਸ਼ਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।